ਇਨਸਾਨ ਨੂੰ ਅਸਫਲਤਾ ਦੀ ਲੋੜ ਹੁੰਦੀ ਹੈ, ਕਿਉਂਕਿ ਸਫਲਤਾ ਦਾ ਮਜ਼ਾ ਲੈਣ ਲਈ ਇਹ ਜ਼ਰੂਰੀ ਹੈ। ਆਪਣੀ ਪਹਿਲੀ ਸਫਲਤਾ ਦੇ ਬਾਅਦ ਆਰਾਮ ਨਾ ਕਰੋ, ਕਿਉਂਕਿ ਜੇ ਦੂਜੀ ਵਾਰ 'ਚ ਤੁਸੀਂ ਅਸਫਲ ਹੋ ਗਏ ਤਾਂ ਬਹੁਤ ਸਾਰੇ ਮੂੰਹ ਇਹ ਕਹਿਣ ਦੇ ਇੰਤਜ਼ਾਰ ਵਿੱਚ ਹੋਣਗੇ ਕਿ ਤੁਹਾਡੀ ਪਹਿਲੀ ਸਫਲਤਾ ਇੱਕ ਤੁੱਕਾ ਸੀ। ਆਪਣੇ ਮਿਸ਼ਨ 'ਚ ਕਾਮਯਾਬ ਹੋਣ ਲਈ ਇੰਤਜ਼ਾਰ ਕਰਨ ਵਾਲਿਆਂ ਨੂੰ ਸਿਰਫ ਓਨਾ ਹੀ ਮਿਲਦਾ ਹੈ ਜਿੰਨਾ ਕੋਸ਼ਿਸ਼ ਕਰਨ ਵਾਲੇ ਛੱਡ ਦਿੰਦੇ ਨੇ। ਸੁਪਨਾ ਉਹ ਨਹੀਂ ਹੁੰਦਾ ਜੋ ਤੁਸੀਂ ਨੀਂਦ 'ਚ ਦੇਖਦੇ ਹੋ, ਇਹ ਤਾਂ ਇੱਕ ਅਜਿਹੀ ਚੀਜ਼ ਆ ਜੋ ਤੁਹਾਨੂੰ ਸੌਣ ਨਹੀਂ ਦਿੰਦੀ। ਸਫਲਤਾ ਦੀਆਂ ਕਹਾਣੀਆਂ ਨਾ ਪੜ੍ਹੋ, ਉਹਨਾਂ 'ਚੋਂ ਤੁਹਾਨੂੰ ਸਿਰਫ ਇੱਕ ਸੰਦੇਸ਼ ਮਿਲੇਗਾ। ਅਸਫਲਤਾ ਦੀਆਂ ਕਹਾਣੀਆਂ ਪੜ੍ਹੋ, ਉਹਦੇ ਨਾਲ ਤੁਹਾਨੂੰ ਸਫਲ ਹੋਣ ਦੇ ਕੁਝ ਆਈਡੀਆਜ਼ ਮਿਲਣਗੇ। ਇਸ ਤੋਂ ਪਹਿਲਾਂ ਕਿ ਸੁਪਨੇ ਸੱਚ ਹੋਣ, ਤੁਹਾਨੂੰ ਸੁਪਨੇ ਦੇਖਣੇ ਪੈਣਗੇ। ਤੁਸੀਂ ਆਪਣਾ ਭਵਿੱਖ ਨਹੀਂ ਬਦਲ ਸਕਦੇ, ਪਰ ਤੁਸੀਂ ਆਪਣੀਆਂ ਆਦਤਾਂ ਬਦਲ ਸਕਦੇ ਹੋ ਅਤੇ ਤੁਹਾਡੀਆਂ ਆਦਤਾਂ ਤੁਹਾਡਾ ਫਿਊਚਰ ਹੀ ਬਦਲ ਦੇਣਗੀਆਂ। ਇੱਕ ਚੰਗੀ ਕਿਤਾਬ ਸੈਂਕੜੇ ਦੋਸਤਾਂ ਦੇ ਬਰਾਬਰ ਹੁੰਦੀ ਹੈ, ਪਰ ਇੱਕ ਚੰਗਾ ਦੋਸਤ ਲਾਇਬ੍ਰੇਰੀ ਦੇ ਬਰਾਬਰ ਹੁੰਦਾ ਹੈ। ਇੱਕ ਮੂਰਖ ਜੀਨੀਅਸ ਬਣ ਸਕਦਾ ਹੈ ਜੇ ਉਹ ਸਮਝਦਾ ਹੈ ਕਿ ਉਹ ਮੂਰਖ ਹੈ, ਪਰ ਇੱਕ ਜੀਨੀਅਸ ਮੂਰਖ ਬਣ ਸਕਦਾ ਹੈ ਜੇ ਉਹ ਸਮਝਦਾ ਹੈ ਕਿ ਉਹ ਜੀਨੀਅਸ ਹੈ। ਜਦੋਂ ਸਾਡੇ ਸਿਗਨੇਚਰ ਆਟੋਗ੍ਰਾਫ 'ਚ ਬਦਲ ਜਾਣ ਤਾਂ ਇਹ ਸਫਲਤਾ ਦੀ ਨਿਸ਼ਾਨੀ ਹੈ। ਸਿਖਰ 'ਤੇ ਪਹੁੰਚਣ ਲਈ ਤਾਕਤ ਦੀ ਲੋੜ ਹੁੰਦੀ ਹੈ, ਚਾਹੇ ਉਹ ਮਾਊਂਟ ਐਵਰੈਸਟ ਦੀ ਚੋਟੀ ਹੋਵੇ ਜਾਂ ਤੁਹਾਡਾ ਪੇਸ਼ਾ।